ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡੇ ਆਪਣੇ ਚੈਨਲ Sandhu Boutique Kotduna ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਮੈਂ ਅਮਨਦੀਪ ਕੌਰ। ਉਮੀਦ ਕਰਦੇ ਹਾਂ, ਆਸ ਕਰਦੇ ਹਾਂ ਸਾਰੇ ਬਹੁਤ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਜੋ ਵੀ ਸਾਡੇ ਚੈਨਲ ਤੇ ਪਹਿਲੀ ਵਾਰ ਹੋ, ਜਿਨ੍ਹਾਂ ਨੇ ਅਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਰਿਕੁਐਸਟ ਆ ਵੀ ਸਭ ਤੋਂ ਪਹਿਲਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ। ਚੈਨਲ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰੋ ਤਾਂ ਜੋ ਸਾਡੀ ਡੇਲੀ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਆ ਤੁਹਾਡੇ ਤੱਕ ਪਹੁੰਚ ਸਕੇ, ਤੁਸੀਂ ਵੀਡੀਓ ਨੂੰ ਆਸਾਨੀ ਨਾਲ ਦੇਖ ਸਕੋ। ਹਾਂਜੀ, ਚੱਲਦੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਕਮੈਂਟ ਕਰਕੇ ਸਾਡੇ ਸੂਟਾਂ ਡਿਜ਼ਾਈਨਾਂ ਬਾਰੇ ਸਾਨੂੰ ਜ਼ਰੂਰ ਦੱਸਿਆ ਕਰੋ ਤੁਹਾਨੂੰ ਕਿੱਦਾਂ ਦੇ ਲੱਗਦੇ ਨੇਗੇ। ਤੁਸੀਂ ਆਪਣਾ ਕਿਸੇ ਵੀ ਤਰ੍ਹਾਂ ਦਾ ਸੂਟ ਕਸਟਮਾਈਜ਼ ਕਰਵਾਉਣਾ, ਕਿਸੇ ਵੀ ਵਰਕ 'ਚ, ਫੈਬਰਿਕ 'ਚ, ਸਾਰੀ ਡਿਟੇਲ ਸਾਨੂੰ ਆਪਣੇ WhatsApp ਤੇ ਭੇਜ ਕੇ ਆਪਣਾ ਸੇਮ ਸੂਟ ਜਿਹੜਾ ਤਿਆਰ ਕਰਵਾ ਕੇ ਲੈ ਸਕਦੇ ਹੋ। ਹਾਂਜੀ, YouTube ਤੋਂ ਇਲਾਵਾ ਸਾਨੂੰ insta ਤੇ ਫੋਲੋ ਕਰੋ, Sandhu Boutique Kotduna ਦੇ ਨਾਮ ਤੇ ਸਾਡੀ Instagram ਦੀ ਆਈਡੀ ਆ। ਡਿਸਕ੍ਰਿਪਸ਼ਨ ਬਾਕਸ ਵਿੱਚ ਤੁਹਾਨੂੰ ਲਿੰਕ ਮਿਲ ਜੂਗਾ, ਉੱਥੇ ਵੀ ਤੁਹਾਨੂੰ ਕਾਫੀ ਸਾਰੇ ਡਿਜ਼ਾਈਨ ਸਾਡੇ ਦੇਖਣ ਵਾਲੇ ਮਿਲ ਜਾਣਗੇ। ਉੱਥੋਂ ਵੀ ਤੁਸੀਂ ਕੋਈ ਆਪਣਾ ਡਿਜ਼ਾਈਨ ਸਿਲੈਕਟ ਕਰਕੇ ਆਪਣਾ ਉੱਦਾਂ ਦਾ ਹੀ ਸੂਟ ਤਿਆਰ ਕਰਵਾ ਕੇ ਲੈ ਸਕਦੇ ਹੋ। ਹੁਣ ਤੁਸੀਂ ਗਰਮੀਆਂ ਦੇ ਸੀਜ਼ਨ ਦੇ ਲਈ ਕੋਈ ਆਪਣੇ ਲਈ ਸੂਟ ਰੈਡੀ ਕਰਵਾਉਣੇ ਨੇਗੇ ਤਾਂ ਆਪਣੇ ਕੋਲ ਗਰਮੀਆਂ ਵਾਲਾ ਪ੍ਰਿੰਟ ਦੇ ਵਿੱਚ ਵੀ ਫੈਬਰਿਕ ਆ ਚੁੱਕਿਆ ਤੇ ਆਪਣਾ ਹਨਾ ਪਲੇਨ ਦੇ ਵਿੱਚ ਵੀ ਬਹੁਤ ਸਾਰਾ ਫੈਬਰਿਕ ਆ ਚੁੱਕਿਆ, ਤਾਂ ਤੁਸੀਂ ਆਪਣੇ ਗਰਮੀਆਂ ਵਾਲੇ ਆਰਡਰ ਜਿਹੜੇ ਸਾਨੂੰ ਦੇ ਸਕਦੇ ਹੋ। ਇਸ ਤੋਂ ਇਲਾਵਾ ਤੁਸੀਂ ਜਾਰਜੱਟ ਵਗੈਰਾ 'ਚ ਹਨਾ ਆਪਣੇ ਮਾਰਚ ਅਪ੍ਰੈਲ ਦੇ ਵਿੱਚ ਵੀਅਰ ਕਰਨ ਲਈ ਸੂਟ ਰੈਡੀ ਕਰਵਾਉਣੇ ਨੇ ਵਰਕ ਵਾਲੇ, ਤਾਂ ਕਿਸੇ ਵੀ ਆਰੀ ਵਰਕ 'ਚ, ਮਸ਼ੀਨ 'ਚ, ਹੈਂਡ 'ਚ, ਜਿੱਦਾਂ ਦਾ ਵੀ ਤੁਹਾਨੂੰ ਕੋਈ ਹਨਾ ਆਪਣਾ ਚਾਹੀਦਾ ਸੂਟ, ਉਦਾਂ ਤੁਸੀਂ ਆਪਣਾ ਤਿਆਰ ਕਰਵਾ ਕੇ ਲੈ ਸਕਦੇ ਹੋ। ਤੇ ਜਿਹੜੇ ਆਪਾਂ ਅੱਜ ਤੁਹਾਡੇ ਲਈ ਸੂਟ ਲੈ ਕੇ ਆਏ ਸਾਰੇ ਬਹੁਤ ਸੋਹਣੇ ਡਿਜ਼ਾਈਨ ਦੇ ਨਾਲ ਆਪਾਂ ਸੂਟ ਰੈਡੀ ਕਰਵਾਏ ਹੋਏ ਨੇ। ਉਮੀਦ ਕਰਦੇ ਤੁਹਾਨੂੰ ਸਾਰਿਆਂ ਨੂੰ ਜ਼ਰੂਰ ਪਸੰਦ ਆਉਣਗੇ ਤੇ ਆਪਣਾ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਹਾਂਜੀ, ਜਿਹੜਾ ਆਪਾਂ ਨੇ ਇਹ ਵਾਲਾ ਸੂਟ ਆਪਣਾ ਤਿਆਰ ਕਰਵਾਇਆ ਹੈਗਾ, ਇਹਦੇ ਨਾਲ ਦੇ ਤਾਂ ਆਪਣੇ ਬਹੁਤ ਜ਼ਿਆਦਾ ਸੂਟ ਬਣੇ ਨੇ। ਜਿਹੜੀ ਆਪਣੀ ਡੇਲੀ ਵੀਡੀਓ ਦੇਖਦੇ ਨੇ ਉਹਨਾਂ ਨੂੰ ਸਾਰਿਆਂ ਨੂੰ ਪਤਾ ਚੱਲ ਜੂ ਦੇਖ ਕੇ ਡਿਜ਼ਾਈਨ। ਇਹ ਆਪਣਾ ਪਹਿਲਾ ਸੂਟ ਵੀ ਜਿਹੜਾ ਬਣਿਆ ਸੀ ਆਪਣਾ, ਇਹ ਬਲੈਕ ਕਲਰ ਦੇ ਉੱਪਰ ਹੀ ਤਿਆਰ ਹੋਇਆ ਸੀਗਾ। ਇਹ ਦੇਖੋ ਆਪਣੀ ਜਾਰਜੱਟ ਦੀ ਫੈਬਰਿਕ ਆ, ਇਹ ਆਰਾਮ ਨਾਲ ਆਪਾਂ ਪਾਰਟੀ ਵੇਅਰ ਸੂਟ ਵੀਅਰ ਕਰ ਸਕਦੇ ਆਂਗੇ। ਹੈਗਾ ਇਹ ਮਸ਼ੀਨ ਵਰਕ the, but ਆਪਾਂ ਇਹਨੂੰ ਪਾਰਟੀ ਵੇਅਰ ਸੂਟ ਆਪਣਾ ਵੀਅਰ ਕਰ ਸਕਦੇ ਹਾਂ। ਬਹੁਤ ਸਾਰੇ ਸਾਡੇ ਡਿਜ਼ਾਈਨ ਇਹਦੇ ਨਾਲ ਤਾਂ ਤਿਆਰ ਹੋਏ ਨੇ ਅਲੱਗ-ਅਲੱਗ ਫੈਬਰਿਕ ਤੇ। ਇਹ ਆਪਣਾ ਜਾਰਜੱਟ ਤੇ ਬਣਿਆਗਾ। ਤੁਸੀਂ ਆਪਣੀ ਚੁਆਇਸ ਦੇ ਅਕੋਰਡਿੰਗ ਇਹਨੂੰ ਟੈਬੀ ਸਿਲਕ ਵਗੈਰਾ ਤੇ ਕਿਸੇ ਤੇ ਵੀ ਬਣਾ ਸਕਦੇ ਹੋਗੇ। ਜਿਹੜੇ ਤੁਸੀਂ ਸਾਡਾ ਡੇਲੀ ਵਲੌਗ ਦੇਖਦੇ ਹੋਗੇ ਹਨਾ, ਤੁਹਾਨੂੰ ਸਾਰਿਆਂ ਨੂੰ ਪਤਾ ਚੱਲ ਹੀ ਜਾਊਗਾ। ਇਹਦੇ ਨਾਲ ਤਾਂ ਅਸੀਂ ਅਲੱਗ-ਅਲੱਗ ਕਲਰਾਂ ਦੇ ਉੱਪਰ ਬਹੁਤ ਜ਼ਿਆਦਾ ਸੂਟ ਤਿਆਰ ਕੀਤੇ ਨੇਗੇ। ਦੇਖੋ ਇਹ ਮਸ਼ੀਨ ਵਰਕ ਦਾ ਸੂਟ ਆਪਣਾ, ਰੈੱਡ ਬਲੈਕ ਕਲਰ ਹੈਗਾ, ਜਾਰਜੱਟ ਦੀ ਫੈਬਰਿਕ ਆ। ਦੇਖੋ ਇਹ ਵਾਲਾ ਆਪਣਾ ਸਾਰਾ ਡਿਜ਼ਾਈਨ ਹੈਗਾ, ਸਿੰਗਲ ਟਾਂਕੇ ਦੇ ਨਾਲ ਆਪਣਾ ਡਿਜ਼ਾਈਨ ਇਹ ਬਣਿਆ ਹੋਇਆ ਮਸ਼ੀਨ ਵਰਕ ਦੇ ਵਿੱਚ। ਕਲਰਫੁਲ ਆਪਾਂ ਨੇ ਥ੍ਰੈਡ ਯੂਜ਼ ਕੀਤਾ ਹੈਗਾ ਇਹਦੇ ਵਿੱਚ। ਦੇਖੋ ਦੋ ਵੱਡੇ ਫੁੱਲ, ਇੱਕ ਵੱਡਾ ਫੁੱਲ, ਇੱਕ ਛੋਟਾ ਘੇਰੇ ਦੇ ਉੱਪਰ, ਫਿਰ ਵਿਚਕਾਰ, ਫਿਰ ਨੈਕ ਦੇ ਉੱਪਰ, ਤੇ ਇੱਧਰ ਦੇਖੋ ਇਹਦੇ ਗਲੇ ਦੇ ਉੱਪਰ, ਬਾਹਾਂ ਦੇ ਉੱਪਰ, ਇਹ ਵਾਲਾ ਬਾਹਾਂ ਦੇ ਉੱਪਰ ਵਰਕ ਆ, ਗਲੇ ਤੇ ਵੀ ਆ। ਬਹੁਤ ਸੋਹਣਾ ਡਿਜ਼ਾਈਨ ਤਿਆਰ ਹੋਇਆਗਾ। ਤੁਸੀਂ ਆਪਣੇ ਨਾਲ ਬਾਟਮ ਤੇ ਵੀ ਤਿਆਰ ਕਰਵਾਉਣਾ, ਕਾਫੀ ਸਾਰੇ ਕਸਟਮਰ ਨੇ ਆਪਣਾ ਨਾਲ ਬਾਟਮ ਤੇ ਵੀ ਕਰਵਾਇਆ ਸੀਗਾ ਇਹ, ਬਟ ਇਹ ਆਪਾਂ ਇਹ ਸੂਟ ਤੇ ਨਹੀਂ ਕਰਵਾਇਆ ਹੋਇਆ ਹੈਗਾ। ਕਾਫੀ ਆਪਣੇ ਜੇ ਤੁਸੀਂ ਬਾਟਮ ਤੇ ਤਿਆਰ ਕਰਵਾਉਣਾ ਤਾਂ ਬਾਟਮ ਤੇ ਵੀ ਕਰ ਸਕਦੇ ਹੋ। ਨਾਲ ਪਿਓਰ ਔਰਗੈਂਜ਼ਾ ਦਾ ਦੁਪੱਟਾ ਆਪਾਂ ਨੇ ਟਾਈ ਡਾਈ ਕੀਤਾ ਹੋਇਆ ਹੈਗਾ।
ਆਪਣਾ ਸਾਈਡਾਂ ਤੋਂ ਟਾਈ ਡਾਈ ਹੋਇਆ ਹੈਗਾ ਇਹ, ਫੋਰ ਸਾਈਡ ਟਾਈ ਡਾਈ ਹੋਇਆ ਹੈਗਾ ਤੇ ਆਪਾਂ ਇਦਾਂ ਗੋਲਡਨ ਲੇਸ ਦੇ ਨਾਲ ਆਪਾਂ ਇਹਨੂੰ ਫਿਨਿਸ਼ਿੰਗ ਦਿੱਤੀ ਹੈ। ਬਹੁਤ ਜ਼ਿਆਦਾ ਸੋਹਣਾ ਗ੍ਰੇਸ ਵਾਲਾ ਸੂਟ ਬਣਦਾ ਆਪਣਾ ਇਹ। ਤੁਸੀਂ ਆਪਣੇ ਇਹ ਦੇਖ ਕੇ ਹਨਾ, ਆਪਣਾ ਡਿਜ਼ਾਈਨ ਦੇਖ ਕੇ ਆਪਣਾ ਕਲਰ ਕੋਈ ਵੀ ਕਰਵਾ ਸਕਦੇ ਹੋ ਤੇ ਆਪਣੀ ਫੈਬਰਿਕ ਕੋਈ ਵੀ ਕਰਵਾ ਸਕਦੇ ਹੋ। ਦੁਪੱਟੇ ਦੀ ਫੈਬਰਿਕ ਵੀ, ਸੂਟ ਦੀ ਵੀ ਆਪਣੀ ਚੇਂਜ ਕਰ ਸਕਦੇ ਹੋ। ਵਰਕ ਵਿੱਚ ਇਹਦੇ ਵਿੱਚ ਕੁਝ ਐਡ ਸਕਿਪ ਕਰਵਾਉਣਾ, ਉੱਦਾਂ ਵੀ ਕਰ ਸਕਦੇ ਹੋ। ਇਹ ਤਾਂ ਸਾਡੇ ਪਸ਼ਮੀਨੇ ਵਗੈਰਾ ਦਾ ਵੀ ਬਹੁਤ ਜ਼ਿਆਦਾ ਬਣਿਆ ਹੋਇਆ ਸੀ ਡਿਜ਼ਾਈਨ ਇਹ। ਕਈ ਕਸਟਮਰ ਨੇ ਤਾਂ ਆਪਣੇ ਆਹ ਦੋ ਤਿੰਨ ਫੁੱਲ ਘੇਰੇ ਤੇ ਕਰਵਾ ਲਏ ਇਦਾਂ, ਇੱਕ ਬਾਂਹ ਤੇ ਕਰਵਾ ਲਿਆ, ਇੱਕ ਮਤਲਬ ਬਾਟਮ ਤੇ ਕਰਵਾ ਲਿਆ ਹਨਾ। ਇਦਾਂ ਕਾਫੀ ਡਿਜ਼ਾਈਨਿੰਗ ਦੇ ਵਿੱਚ ਕੱਟ ਵੱਢ ਵੀ ਇਹਦੇ ਹੋਈ ਹੋਈ ਹੈ, ਐਡ ਸਕਿਪ ਵੀ ਹੋਇਆ ਹੈਗਾ। ਤੇ ਤੁਸੀਂ ਇਦਾਂ ਆਪਣਾ ਵੈਸੇ ਸਾਡਾ ਜਿਹੜਾ ਸੇਮ ਡਿਜ਼ਾਈਨ ਪਹਿਲਾਂ ਅਸੀਂ ਬਣਿਆ ਸੀਗਾ, ਉਹ ਸਾਡਾ ਇਹ ਵਾਲਾ ਬਣਿਆ ਸੀਗਾ। ਇਹ ਮਤਲਬ ਐਦਾਂ ਸੇਮ ਆਇਆ ਸਾਰਾ। ਬਾਕੀ ਇਹਦੇ ਵਿੱਚ ਤੁਸੀਂ ਕੁਝ ਐਡ ਸਕਿਪ ਕਰਵਾਉਣਾ, ਉਹ ਆਪਣੀ ਚੋਇਸ ਦੇ ਅਕੋਰਡਿੰਗ ਕਰਵਾ ਸਕਦੇ ਹੋ। ਹਾਂਜੀ, ਜਿਹੜਾ ਆਪਾਂ ਨੇ ਇਹ ਸੂਟ ਤਿਆਰ ਕਰਵਾਇਆ ਹੈਗਾ, ਇਹ ਆਪਣੀ ਮਸਲੀਨ ਦੀ ਫੈਬਰਿਕ ਆ, ਮਸਲੀਨ ਕਾਟਨ ਦੇ ਉੱਪਰ ਆਪਾਂ ਨੇ ਤਿਆਰ ਕਰਵਾਇਆ। ਬਹੁਤ ਸੋਹਣਾ ਡਿਜ਼ਾਈਨਰ ਸੂਟ ਤਿਆਰ ਹੋਇਆ ਹੈਗਾ ਆਪਣਾ ਇਹ। ਤੇ ਇਹਦੇ ਆਪਾਂ ਨੇ ਸਿਰਫ ਇੱਕ ਸਿੰਗਲ ਥ੍ਰੈਡ ਹੀ ਯੂਜ਼ ਕੀਤਾ ਮੈਰੂਨ ਕਲਰ ਦਾ। ਆਪਾਂ ਇਹਦੀ ਸ਼ਰਟ ਦਾ ਵਰਕ ਦਿਖਾਉਣਾ ਤੁਹਾਨੂੰ ਪਹਿਲਾਂ। ਤੇ ਇਹ ਆਪਾਂ ਗਰਮੀਆਂ ਵਾਲੇ ਫੈਬਰਿਕ ਤੇ ਮਸਲੀਨ ਤੇ ਤਿਆਰ ਕਰਵਾਇਆ ਹੈਗਾ। ਐਦਾਂ ਇਹਦਾ ਵਰਕ ਆ ਗਿਆ। ਇਹਦੇ ਫਲਾਰ ਬਣੇ ਹੋਏ ਨੇਗੇ ਮੈਰੂਨ ਕਲਰ ਦੇ। ਮੈਰੂਨ ਕਲਰ ਦੇ ਫਲਾਰ ਆਪਾਂ ਨੇ ਘੇਰੇ ਦੇ ਉੱਪਰ ਬਣਾਏ ਨੇਗੇ, ਐਦਾਂ ਘੇਰੇ ਦੇ ਉੱਪਰ ਆ ਗਏ। ਤੇ ਇਦਾਂ ਦੇਖੋ ਇਹਦੇ ਗਲੇ ਦਾ ਵਰਕ ਆ ਗਿਆ, ਬਰੀਕ ਬਰੀਕ ਵੇਲ ਆ ਜਿਹੜੀ ਇਹਦੀ ਗਲੇ ਦੇ ਉੱਪਰ ਆ। ਦੇਖੋ ਇਹ ਗਲੇ ਤੇ ਵੇਲ ਆ ਗਈ ਤੇ ਮੈਰੂਨ ਕਲਰ ਦਾ ਹੀ ਵਰਕ ਜਿਹੜਾ ਆਪਣੇ ਵੱਡੇ ਫਲਾਰ ਨੇ ਘੇਰੇ ਤੇ ਨੇ, ਉਦਾਂ ਹੀ ਵੱਡੇ ਫਲਾਰ ਦੇਖੋ ਇਹਦੀਆਂ ਬਾਹਾਂ ਦੇ ਉੱਪਰ ਨੇ ਇਦਾਂ। ਆਹੀ ਸੇਮ ਫਲਾਰ ਇਹਦੀ ਬਣੇ ਹੋਏ ਨੇਗੇ ਮੂਹਰੀ ਦੇ ਉੱਪਰ, ਦੇਖੋ ਬਾਟਮ ਦੀ ਮੂਹਰੀ ਦੇ ਉੱਪਰ ਬਣੇ ਹੋਏ ਨੇ। ਕਿੰਨਾ ਸੋਹਣਾ ਦੇਖੋ ਪਿਆਰਾ ਸੋਬਰ ਸਰਦਾਰੀ ਗਰਮੀਆਂ ਦੇ ਲਈ ਹਨਾ ਵੀਅਰ ਕਰਨ ਵਾਲਾ ਪਾਰਟੀ ਵੀਅਰ ਸੂਟ ਵਧੀਆ ਤਿਆਰ ਹੋਇਆ ਵਾ। ਦੇਖੋ ਆਪਣਾ ਇਹ ਕਿੰਨਾ ਸੋਹਣਾ ਸੂਟ ਹੈਗਾ। ਤੇ ਇਹਦੇ ਨਾਲ ਜਿਹੜਾ ਦੁਪੱਟਾ ਆਪਾਂ ਨੇ ਪਿਓਰ ਔਰਗੈਂਜ਼ਾ ਦਾ ਕਰਵਾਇਆ ਹੈਗਾ, ਇਹ ਆਪਾਂ ਔਰਗੈਂਜ਼ਾ ਦਾ ਕਰਵਾਇਆ। ਤੁਸੀਂ ਆਪਣਾ ਸੁਪਰਨੈਟ ਦਾ, ਬਰਬਰੀ ਕਾਟਨ ਦਾ ਹਨਾ, ਮਸਲੀਨ ਦਾ, ਤੁਸੀਂ ਉਹ ਵੀ ਕਰਵਾ ਸਕਦੇ ਹੋ, ਕਿਉਂਕਿ ਸਾਰੇ ਹੀ ਗਰਮੀਆਂ ਵਾਲੇ ਫੈਬਰਿਕ ਵਾਲੇ ਦੁਪੱਟੇ ਨੇਗੇ ਤੇ ਤੁਸੀਂ ਉਹੀ ਆਪਣਾ ਉਹਨਾਂ ਦੁਪੱਟੇ ਤੇ ਕਰਵਾ ਸਕਦੇ ਹੋ। ਦੇਖੋ ਇਹਦੇ ਆਪਾਂ ਨੇ ਫੋਰ ਸਾਈਡ ਤਾਂ ਕੱਟ ਵਰਕ ਆਊਗਾ। ਦੇਖੋ ਇੱਦਾਂ ਸਾਰੇ ਦੁਪੱਟੇ ਦੇ ਉੱਪਰ ਫੋਰ ਸਾਈਡ ਕੱਟ ਵਰਕ ਆ ਤੇ ਲੜਾਂ ਦੇ ਉੱਪਰ ਆਹੀ ਆਪਣੇ ਫੁੱਲ ਪਾਏ ਹੋਏ ਨੇ। ਲੜਾਂ ਦੇ ਉੱਪਰ ਆਹ ਉਹੀ ਮੈਰੂਨ ਕਲਰ ਦੇ ਆਪਣੇ ਫੁੱਲ ਬਣੇ ਹੋਏ ਨੇ। ਕਿੰਨਾ ਜ਼ਿਆਦਾ ਸੋਹਣਾ ਦੇਖੋ ਆਪਣਾ ਸੂਟ ਇਹ ਤਿਆਰ ਹੋਇਆ ਹੈਗਾ, ਬਹੁਤ ਸੋਹਣਾ ਲੱਗ ਰਿਹਾ ਹੈਗਾ ਸੂਟ। ਦੁਪੱਟੇ ਦੇ ਨਾਲ ਹੀ ਇਹਦੀ ਜ਼ਿਆਦਾ ਗ੍ਰੇਸ ਬਣ ਰਹੀ ਹੈ। ਦੇਖੋ ਦੁਪੱਟੇ ਦੇ ਨਾਲ ਜ਼ਿਆਦਾ ਗ੍ਰੇਸ ਬਣੀ ਹੋਈ ਆ। ਤੁਸੀਂ ਕੱਲਾ ਕੱਟ ਵਰਕ ਦੇ ਨਾਲ ਲੈਣਾ ਹੋਆ, ਫਲਾਰ ਕੱਟ ਕਰਾਉਣੇ ਹੋਣਗੇ, ਉਹ ਵੀ ਲੈ ਸਕਦੇ ਹੋ। ਜੇ ਦੁਪੱਟੇ ਦਾ ਟੋਟਲ ਵਰਕ ਤੁਸੀਂ ਕੱਟ ਕਰਵਾਉਣਾ ਗਾ ਹਨਾ, ਕੱਲਾ ਫਿਨਿਸ਼ਿੰਗ ਦੇ ਨਾਲ, ਮੈਰੂਨ ਕਲਰ ਦੀ ਫਿਨਿਸ਼ਿੰਗ ਦੇ ਨਾਲ ਲੈਣਾ, ਉਹ ਵੀ ਲੈ ਸਕਦੇ ਹੋ। ਬਟ ਐਦਾਂ ਹੀ ਬਣਿਆ ਹੋਇਆ ਸਾਰਾ ਸੂਟ ਬਹੁਤ ਹੀ ਜ਼ਿਆਦਾ ਸੋਹਣਾ ਲੱਗਦਾ ਹੈਗਾ। ਵਧੀਆ ਗਰਮੀਆਂ ਦੇ ਲਈ ਤੁਸੀਂ ਕੋਈ ਪਾਰਟੀ ਵੇਅਰ ਸੂਟ ਤਿਆਰ ਕਰਵਾਉਣਾ ਤਾਂ ਐਦਾਂ ਦਾ ਕਰਵਾ ਸਕਦੇ ਹੋ। ਕਲਰ ਕੰਬੀਨੇਸ਼ਨ ਵੀ ਬਹੁਤ ਜੱਚ ਰਿਹਾ ਹੈਗਾ ਤੇ ਬਾਕੀ ਊਂ ਵੀ ਇਹ ਸਰਦਾਰੀ ਜਿਹਾ ਸੂਟ ਬਣਿਆ ਹੋਇਆ ਹੈਗਾ। ਤੁਸੀਂ ਇਹਨੂੰ ਦੇਖ ਕੇ ਆਪਣਾ ਸੇਮ ਟੂ ਸੇਮ ਵੀ ਤਿਆਰ ਕਰਵਾ ਸਕਦੇ ਹੋ। ਇਹਦੇ ਨਾਲ ਕੋਈ ਫੈਬਰਿਕ ਚੇਂਜ ਕਰਵਾਉਣੀ ਆ, ਦੁਪੱਟਾ ਦੀ ਫੈਬਰਿਕ ਚੇਂਜ ਕਰਵਾਉਣੀ ਆ ਜਾਂ ਵਰਕ ਤੁਸੀਂ ਆਪਣਾ ਕੋਈ ਹਨਾ ਕੱਟ ਵੱਢ ਕਰਵਾਉਣਾ ਗਾ ਤਾਂ ਉਹਦਾ ਵੀ ਕਰਵਾ ਕੇ ਲੈ ਸਕਦੇ ਹੋ।
ਹਾਂਜੀ, ਜਿਹੜਾ ਆਪਾਂ ਨੇ ਇਹ ਸੂਟ ਤਿਆਰ ਕਰਵਾਇਆ, ਇਹ ਆਪਣੀ ਜਾਰਜੱਟ ਦੀ ਫੈਬਰਿਕ ਆ ਤੇ ਮਾਊਸ ਕਲਰ ਹੈ ਇਹਦਾ। ਮਾਊਸ ਕਲਰ ਦੇ ਉੱਪਰ ਆਪਾਂ ਨੇ ਤਿਆਰ ਕਰਵਾਇਆ ਤੇ ਜਾਰਜੱਟ ਫੈਬਰਿਕ ਹੈਗੀ। ਦੇਖੋ, ਬਹੁਤ ਸੋਹਣਾ ਆਪਣਾ ਇਹ ਫੈਬਰਿਕ ਹੈਗਾ ਤੇ ਜਾਰਜੱਟ ਦੇਖੋ ਆਪਣਾ ਗਰਮੀ 'ਚ ਵੀ ਵੀਅਰ ਕਰ ਸਕਦੇ ਆਂਗੇ, ਸਰਦੀ 'ਚ ਵੀ ਵੀਅਰ ਕਰ ਸਕਦੇ ਆਂਗੇ। ਇਹ ਇਦਾਂ ਦਾ ਹੀ ਫੈਬਰਿਕ ਹੁੰਦਾ ਹੈਗਾ। ਜਾਰਜੱਟ ਇਹ ਚੈੱਕ ਦੇ ਵਿੱਚ ਵੀ ਮਿਲਦਾ ਤੇ ਪਲੇਨ ਦੇ ਵਿੱਚ ਵੀ ਮਿਲਦਾ, ਬਟ ਇਹ ਆਪਣਾ ਪਲੇਨ ਵਾਲਾ ਗਾ। ਦੇਖੋ, ਇਦਾਂ ਇਹ ਇਹਦੇ ਘੇਰੇ ਦੇ ਉੱਪਰ ਵਰਕ ਹੋਇਆ ਹੈ, ਚਾਕਾਂ ਦੇ ਉੱਪਰ ਵਰਕ ਹੋਇਆ ਵਾਈਨ ਕਲਰ ਦੇ ਨਾਲ। ਮਾਊਸ ਕਲਰ ਦਾ ਸੂਟ ਆ ਤੇ ਵਾਈਨ ਕਲਰ ਦੇ ਨਾਲ ਆਪਾਂ ਨੇ ਤੇ ਵਰਕ ਕਰਵਾਇਆ। ਐਦਾਂ ਦੇਖੋ, ਇਹਦੇ ਗਲੇ ਦੇ ਉੱਪਰ ਵਰਕ ਆ ਜਾਊਗਾ, ਐਦਾਂ ਗਲੇ ਤੇ ਆ ਤੇ ਇਹਦੀਆਂ ਬਾਹਾਂ ਦੇ ਉੱਪਰ ਆਪਾਂ ਨੂੰ ਵਰਕ ਮਿਲੂ। ਦੇਖੋ, ਬਹੁਤ ਹੀ ਜ਼ਿਆਦਾ ਸੋਹਣਾ ਖੂਬਸੂਰਤ ਆਪਣਾ ਵਰਕ ਹੋਇਆ ਹੈਗਾ। ਇਹ ਸਾਡਾ ਫਸਟ ਟਾਈਮ ਅਸੀਂ ਜਿਹੜਾ ਵਰਕ ਕਰਵਾਇਆ ਸੀ, ਇਹ ਖਾਦੀ ਕਾਟਨ ਦੇ ਉੱਪਰ ਕਰਵਾਇਆ ਸੀਗਾ, ਇਹਨੂੰ ਆਪਾਂ ਰਾਮਟੈਕਸ ਕਾਟਨ ਵੀ ਕਹਿੰਦੇ। ਉਸ ਤੋਂ ਬਾਅਦ ਤਾਂ ਇਹ ਕਾਫੀ ਫੈਬਰਿਕਾਂ ਦੇ ਉੱਪਰ ਬਣਿਆ ਗਾ ਆਪਣਾ। ਕਾਫੀ ਸੋਹਣਾ ਦੇਖੋ ਇਹ ਆਪਣਾ ਵਰਕ ਹੈਗਾ, ਇੱਕ ਥ੍ਰੈਡ ਨਾਲ ਵਰਕ ਹੁੰਦਾ ਹੈਗਾ। ਤੁਸੀਂ ਇਹ ਚਾਹੋ ਤਾਂ ਆਪਣਾ ਬਾਟਮ ਤੇ ਵੀ ਕਰਵਾ ਸਕਦੇ ਹੋ, ਬਟ ਆਪਾਂ ਨੇ ਬਾਟਮ ਇਹਦੀ ਪਲੇਨ ਰੱਖੀ ਆ, ਬਾਟਮ ਤੇ ਆਪਾਂ ਨੇ ਕੋਈ ਵਰਕ ਨਹੀਂ ਕਰਵਾਇਆ। ਨਾਲ ਆਪਾਂ ਪਿਓਰ ਚਨੂਨ ਦਾ ਦੁਪੱਟਾ ਜਿਹੜਾ ਉਹ ਟਾਈ ਡਾਈ ਲਿਆ ਇਹਦੇ। ਫੋਰ ਸਾਈਡ ਆਪਾਂ ਨੇ ਟਾਈ ਡਾਈ ਕਰਵਾਇਆ ਹੈਗਾ, ਪਿਓਰ ਚਨੂਨ ਦਾ ਦੁਪੱਟਾ ਹੈਗਾ। ਤੇ ਤੁਸੀਂ ਵੀ ਆਪਣਾ ਜੋ ਦੁਪੱਟਾ ਚਾਹੋ, ਸੁਪਰ ਨੈਟ ਦਾ, ਪਿਓਰ ਔਰਗੈਂਜ਼ਾ ਦਾ, ਪਿਓਰ ਚਨੂਨ ਦਾ, ਕਮਲ ਚਨੂਨ ਦਾ, ਹਨਾ, ਜਿਹੜਾ ਤੁਹਾਨੂੰ ਪਸੰਦ ਆ ਤੁਸੀਂ ਉਹ ਤੇ ਕਰਵਾ ਸਕਦੇ ਹੋ। ਫੈਬਰਿਕ ਦੀ ਸਿਲੈਕਸ਼ਨ ਵੀ ਤੁਹਾਡੀ ਆਪਣੀ ਹੀ ਹੋਊਗੀ, ਜਿਹੜੀ ਫੈਬਰਿਕ ਤੁਹਾਨੂੰ ਜ਼ਿਆਦਾ ਪਸੰਦ ਆ ਉਸੇ ਤੁਸੀਂ ਆਪਣਾ ਤਿਆਰ ਕਰਵਾ ਕੇ ਲੈ ਸਕਦੇ ਹੋ। ਸੇਮ ਡਿਜ਼ਾਈਨ ਵੀ ਕਰਵਾ ਸਕਦੇ ਹੋ, ਡਿਜ਼ਾਈਨ ਦੇ ਵਿੱਚ ਕੁਝ ਤੁਸੀਂ ਆਪਣਾ ਐਡ ਕਰਵਾਉਣਾ, ਕੱਟ ਕਰਵਾਉਣਾ, ਹਨਾ, ਉਹ ਵੀ ਕਰਵਾ ਸਕਦੇ ਹੋ। ਹਾਂਜੀ, ਜਿਹੜਾ ਆਪਣਾ ਇਹ ਸੂਟ ਆਪਾਂ ਨੇ ਤਿਆਰ ਕਰਵਾਇਆ, ਇਹ ਟੈਬੀ ਸਿਲਕ ਦੀ ਫੈਬਰਿਕ ਆ। ਬਹੁਤ ਜ਼ਿਆਦਾ ਸੋਹਣਾ ਆਪਣਾ ਗ੍ਰੀਨ ਪਿਸਤਾ ਜਿਹਾ ਕਲਰ ਹੈਗਾ। ਦੇਖੋ, ਬਹੁਤ ਹੀ ਜ਼ਿਆਦਾ ਸੋਹਣਾ ਕਲਰ ਹੈਗਾ। ਦੇਖੋ, ਇਹ ਆਪਣੇ ਮਸ਼ੀਨ ਵਰਕ ਦੇ ਨਾਲ ਤਿਆਰ ਕਰਵਾਇਆ। ਵਧੀਆ ਪਾਰਟੀ ਵੀਅਰ ਸੂਟ ਆਪਣਾ ਗਰਮੀਆਂ ਦੇ ਲਈ, ਹਨਾ, ਤੁਸੀਂ ਇਦਾਂ ਤਿਆਰ ਕਰਵਾ ਕੇ ਲੈ ਸਕਦੇ ਹੋਗੇ। ਦੇਖੋ, ਮਸ਼ੀਨ ਵਰਕ ਦੇ ਵਿੱਚ ਤਿਆਰ ਆਪਣਾ ਇਹ। ਕਿੰਨਾ ਸੋਹਣਾ ਦੇਖੋ ਆਪਣਾ ਕਲਰ ਹੈਗਾ ਇਹ। ਦੇਖੋ, ਇਹ ਹੈਗਾ ਚਾਕ ਘੇਰੇ ਦੇ ਉੱਪਰ ਵਰਕ ਤੇ ਇਹਦੇ ਆਪਾਂ ਨੂੰ ਬਾਜੂ ਦੇ ਉੱਪਰ ਵਰਕ ਮਿਲੂ ਇਦਾਂ। ਬਾਂਹ ਦੇ ਉੱਪਰ ਦੇਖੋ ਆਪਣੇ ਦਾ ਪੈਚ ਲਾ ਕੇ ਵਰਕ ਹੋਇਆ ਹੈਗਾ। ਮੈਰੂਨ ਕਲਰ ਦਾ ਆਪਾਂ ਨੇ ਪੈਚ ਲਗਾਇਆ, ਫਿਰ ਇਹਦੀ ਬਾਂਹ ਦੇ ਉੱਪਰ ਵਰਕ ਹੋਇਆ ਹੈਗਾ। ਇਹਦੀ ਬਾਟਮ ਤੇ ਕੋਈ ਵਰਕ ਨਹੀਂ ਹੈਗਾ। ਤੁਸੀਂ ਆਪਣਾ ਨਾਲ ਚਾਹੋ ਤਾਂ ਬਾਟਮ ਤੇ ਵਰਕ ਐਡ ਕਰਵਾ ਸਕਦੇ ਹੋ, ਪੈਚ ਵਾਲਾ ਵੀ ਕਰਵਾ ਸਕਦੇ ਹੋ, ਵਿਦਆਊਟ ਪੈਚ ਵੀ ਕਰਵਾ ਸਕਦੇ ਹੋ। ਵੈਸੇ ਮੈਂ ਤੁਹਾਨੂੰ ਸੁਜੈਸਟ ਕਰੂੰਗੀ ਵੀ ਤੁਸੀਂ ਜੋ ਵੀ ਬਾਟਮ ਤੇ ਵਰਕ ਕਰਵਾਉਣਾ ਹੋਊਗਾ ਨਾ, ਤਾਂ ਵਿਦਆਊਟ ਪੈਚ ਹੀ ਕਰਵਾਓ, ਕਿਉਂਕਿ ਵਿਦਆਊਟ ਪੈਚ ਹੀ ਜ਼ਿਆਦਾ ਸੋਹਣਾ ਲੱਗਦਾ ਹੁੰਦਾ ਬਾਟਮ ਤੇ ਵਰਕ। ਤੇ ਨਾਲ ਪਿਓਰ ਚਨੂਨ ਦਾ ਦੇਖੋ ਆਪਾਂ ਨੇ ਦੁਪੱਟਾ ਤਿਆਰ ਕਰਵਾਇਆ ਤੇ ਇਦਾਂ ਹੀ ਮਹਿਰੂਨ ਲੇਸ ਦੇ ਨਾਲ ਆਪਾਂ ਨੇ ਇਹਨੂੰ ਫਿਨਿਸ਼ਿੰਗ ਦਿੱਤੀ ਆ। ਕਿੰਨਾ ਸੋਹਣਾ ਦੇਖੋ ਆਪਣਾ ਸੂਟ ਇਹ ਬਣ ਕੇ ਤਿਆਰ। ਕਲਰ ਵੀ ਬਹੁਤ ਸੋਹਣਾ ਸੂਟ ਦਾ ਤੇ ਬਾਕੀ ਇਹ ਤੇ ਮੈਰੂਨ ਸ਼ੇਡ ਜੱਚ ਵੀ ਬਹੁਤ ਰਿਹਾ ਹੈਗਾ। ਅਦਰਵਾਈਜ਼ ਇਹ ਕਿਸੇ ਹੋਰ ਕਲਰ ਤੇ ਇੰਨਾ ਜੱਚਦਾ ਜਿੰਨਾ ਹੀ ਇਸ ਕਲਰ ਤੇ ਜੱਚ ਰਿਹਾ ਹੈਗਾ। ਬਹੁਤ ਜ਼ਿਆਦਾ ਸੋਹਣਾ ਆਪਣਾ ਖੂਬਸੂਰਤ ਸੂਟ ਤਿਆਰ ਹੋਇਆ ਹੈਗਾ। ਤੁਸੀਂ ਆਪਣੀ ਚੁਆਇਸ ਦੇ ਅਕੋਰਡਿੰਗ ਫੈਬਰਿਕ ਦੀ ਚੁਆਇਸ ਕਰ ਸਕਦੇ ਹੋ, ਵਰਕ ਦੀ ਚੁਆਇਸ ਕਰ ਸਕਦੇ ਹੋ, ਜਿਵੇਂ ਤੁਹਾਡੀ ਚੁਆਇਸ ਹੋਈ। ਸਾਰੀ ਡਿਟੇਲ ਆਪਣੀ ਭੇਜ ਕੇ ਸਾਨੂੰ ਸੇਮ ਡਿਜ਼ਾਈਨ ਦੇ ਨਾਲ ਤੁਸੀਂ ਆਪਣਾ ਜਿਹੜਾ ਸੂਟ ਤਿਆਰ ਕਰਵਾ ਕੇ ਲੈ ਸਕਦੇ ਹੋ।
ਹਾਂਜੀ, ਇਹ ਸਨ ਆਪਣੇ ਅੱਜ ਵਾਲੇ ਸੂਟ ਤੇ ਸਾਰੇ ਆਪਾਂ ਤੁਹਾਨੂੰ ਡਿਜ਼ਾਈਨ ਬਾਰੇ, ਫੈਬਰਿਕ ਬਾਰੇ ਡਿਟੇਲ ਨਾਲ ਆਪਾਂ ਵੀਡੀਓ ਵਿੱਚ ਦੱਸ ਚੁੱਕੇ ਹਾਂਗੇ। ਇਹਨਾਂ ਵਿੱਚੋਂ ਜਿਵੇਂ ਵੀ ਤੁਹਾਨੂੰ ਕੋਈ ਪਸੰਦ ਹੋਇਆ, ਤੁਸੀਂ ਉਸ ਅਕੋਰਡਿੰਗ ਆਪਣਾ ਜਿਹੜਾ ਸੂਟ ਰੈਡੀ ਕਰਵਾ ਕੇ ਲੈ ਸਕਦੇ ਹੋ ਤੇ ਆਪਾਂ ਨੂੰ ਜਿਹੜਾ ਸਕਰੀਨਸ਼ਾਟ ਭੇਜ ਕੇ WhatsApp ਤੇ ਆਰਡਰ ਦੇ ਸਕਦੇ ਹੋ। ਸਕਰੀਨ ਦੇ ਉੱਪਰ ਆਪਣਾ WhatsApp number ਆ ਰਿਹਾ 6239168900। ਹਾਂਜੀ, ਸਾਡੀ ਅੱਜ ਦੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ। ਮਿਲਦੇ ਹਾਂ ਆਪਾਂ ਹੋਰ ਕਿਸੇ ਨਵੇਂ ਸੂਟਾਂ ਨਾਲ, ਨਵੇਂ ਡਿਜ਼ਾਈਨਾਂ ਨਾਲ, ਨਵੇਂ ਫੈਬਰਿਕ ਦੇ ਨਾਲ। ਸਤਿ ਸ਼੍ਰੀ ਅਕਾਲ।